देखो जी आ जरा है पंजाब सरकार वालों जो नशिया खिलाफ़ जरा युद्ध हैगा उसी जरा है सीरीज असी जरा है अच्छ कलानो के आए है जोड़ा है पबलिक जो नुमाइंदा है पब्लिक रिप्रजेंटेटिव है जनरल पब्लिक न असी जी है मुलाकात की हैगी असी उन्होंने जोड़े स सरकार के उपराले पंजाब पुलिस के एक्शन बारे दसिया है ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਵੱਖ-ਵੱਖ ਲੋਕਾਂ ਤੋਂ ਵੱਖ-ਵੱਖ ਅਲੱਗ-ਅਲੱਗ ਤਰੀਕੇ ਦੇ ਫੀਡਬੈਕ ਲੈਂਦੇ ਹੈਗੇ ਐਂਡ ਉਹਨਾਂ ਤੇ ਜਿਹੜੇ ਕਾਰਵਾਈ ਜਿਹੜਾ ਹੈਗਾ ਉਹ ਅਸੀਂ ਇਨਸ਼ੋਰ ਕਰਾਵਾਂਗੇ ਜੀ ਇਸ ਤੋਂ ਇਲਾਵਾ ਜੀ ਅਸੀਂ ਇਹਨਾਂ ਦੇ ਨਾਲ رابطہ ਕੰਮ ਕੀਤਾ ਹੈਗਾ ਜਿੱਦੇ ਚ ਵਿਲੇਜ ਡਿਫੈਂਸ ਕਮੇਟੀਆਂ ਜਿਹੜੀ ਹੈਗੀ ਉਹਨਾਂ ਨੂੰ ਵੀ ਅਸੀਂ ਜਿਹੜਾ ਹੈਗਾ ਇਹਦੇ ਚ ਇਨਵੋਲ ਕਰ ਰਹੇ ਹੈਗੇ ਤੇ ਇੱਕ ਇੱਕ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਡੀਜੀ ਸਾਹਿਬ ਦੇ ਡਿਵੀਜ਼ਨ ਇਹ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਨੇ ਪਿਛਲੇ 10 ਦਿਨ ਦੇ ਵਿੱਚ ਬੀਐਫਆਰ ਜਿਹੜੀ ਹੈ ਜਿਹੜੀ ਹੈ ਦਰਜ ਕੀਤੀ ਹੈਗੀ ਜਿਹਦੇ ਚ ਅਸੀਂ ਜਿਹੜੇ ਹੈਗੇ ਨੈੱਟਵਰਕ ਫੈਡਲਰ ਉਸਗੱਲਰ ਗ੍ਰਫਤਾਰ ਕੀਤੇ ਹੈਗੇ ਸਾਡੀ ਜਿਹੜੀ ਮੁਹਿੰਮ ਜਾਰੀ ਰਹੇਗੀ ਬਾਕੀ ਅਸੀਂ ਜਿਹੜੇ ਹੈਗੇ ਪਬਲਿਕ ਫੀਡਬੈਕ ਵਾਸਤੇ ਐਂਡ ਪਬਲਿਕ ਦੇ ਨਾਲ ਵਾਪਸਾ ਕਰਨ ਵਾਸਤੇ ਜਿਹੜਾ ਸੰਪਰਕ ਮੀਟਿੰਗ ਹੈ ਐਦਾ ਆਯੋਜਨ ਅਸੀਂ ਲਗਾਤਾਰ ਕਰਦੇ ਹੈਗੇ ਸਾਡੀ ਵੱਖ-ਵੱਖ ਸਬਡਿਵੀਜ਼ਨਾਂ 'ਚ ਪ੍ਰੋਗਰਾਮ ਜਾਰੀ ਹਨ ਪਰ ਅੱਗੇ ਵੀ ਇਸ ਨੂੰ ਅਸੀਂ ਜਿਹੜਾ ਸੁਝਾਅਕਤੋਂ ਜਾਰੀ ਜਿਹੜਾ ਹੈਗਾ ਆ ਕਰਦੇ ਪਾਵਾਂਗੇ ਸਰ ਨਵੀਂ ਲੈ ਕੇ ਜੋ ਪਬਲਿਕ ਡਿਮਾਂਡ ਆ ਕੀ ਕੋਈ ਦੇਖੋ ਜੀ ਇਹਦੇ 'ਚ ਅਸੀਂ ਕੀ ਪੂਰੇ ਸੀਰੀਅਸ ਹੈਗੇ ਸਰਕਾਰ ਦਾ ਜਿਹੜਾ ਇਸ ਦੇ ਲਈ ਜਿਹੜਾ ਨਸ਼ੇ ਦੇ ਖਿਲਾਫ ਜੰਗ ਹੈ ਆ ਜਿਹੜੀ ਹੈਗੀ ਇੱਕ ਮੁਹਿੰਮ ਹੈ ਇਹਦੇ 'ਚ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਪੂਰਾ ਸਪੋਰਟ ਇਹਨੂੰ ਕਰਵਾਂਗੇ ਇੱਕ ਸਰ ਭਾਰਤ ਹੈ ਚੰਦਪਾਲ ਜੀ ਇਹ ਸੇਰੇ ਸ਼ਾਮ ਸੈਂਟਰ ਲੋਕੋ ਨੂੰ ਸ਼ੇਅਰ ਕਰ ਦਿੰਦੇ ਨੇ ਪਟ ਆਪਣਾ ਜਿਹੜਾ ਹੈਗਾ ਨਾ ਕਿੰਨਾ ਮੋਟਰਸਾਈਕਲ ਤੋਂ ਆਪਾਂਉਂਦੇ ਨੇ ਨੰਬਰ ਰੀਟਲ ਮੋਟਰਸਾਈਕਲ ਉਹ ਬਹੁਤ ਹੈ ਤੇ ਕੋਈ ਇਹਦੇ ਚ ਜਿਹੜੇ ਨੈਸੈਸਰੀ ਜਿਹੜੇ ਡਾਇਰੈਕਸ਼ਨਸ ਹੈਗੇ ਉਹ ਕੰਸਰਨਡ ਡੀਐਸਪੀ ਹਲਕਾ ਉਹ ਐਸਐਚਨ ਨੂੰ ਦੇ ਦਿੱਤੇ